ਸਤਿ ਸ੍ਰੀ ਅਕਾਲ ਜੀ। ਸੀਬੀਆਈ ਵੱਲੋਂ ਫੜੇ ਗਏ ਡੀਆਈਜੀ ਰੋਪੜ ਬਾਰੇ ਦਿਲਚਸਪ ਜਾਣਕਾਰੀ ਲੈ ਕੇ ਹਾਜ਼ਰ ਹਾਂ। ਖਬਰਾਂ ਤਾਂ ਬਹੁਤ ਵੱਡੀਆਂ ਨੇ ਕਿ ਕੈਸ਼ ਤੇ ਨਕਦੀ ਵਾਹਵਾ ਮਿਲੀ ਹੈ ਸੀਬੀਆਈ ਵੱਲੋਂ ਗ੍ਰਿਫਤਾਰ ਡੀਆਈਜੀ ਭੁੱਲਰ ਦੇ ਘਰੋਂ। ਕਹਿੰਦੇ ਨੋਟ ਗਿਣਨ ਵਾਲੀ ਮਸ਼ੀਨ ਵੀ ਲਿਆਂਦੀ ਹੈ ਸੀਬੀਆਈ ਨੇ ਫੜ ਕੇ। ਡੀਆਈਜੀ ਹਰਚਰਨ ਸਿੰਘ ਭੁੱਲਰ ਸਾਬਕਾ ਡੀਜੀਪੀ ਪੰਜਾਬ ਮਹਿਲ ਸਿੰਘ ਭੁੱਲਰ ਦੇ ਪੁੱਤਰ ਨੇ, ਜਿਹੜੇ ਢਾਬੇ ਤੇ ਕੰਮ ਕਰਦੇ ਗ੍ਰੇਟ ਖਲੀ ਨੂੰ ਪੰਜਾਬ ਪੁਲਿਸ ਦੀ ਨੌਕਰੀ ਦੇਣ ਕਰਕੇ ਉਹਨਾਂ ਦਾ ਨਾਂ ਚਰਚਾ ਵਿੱਚ ਰਹਿੰਦਾ ਹੈ। ਆਪ ਡੀਜੀਪੀ ਰਹਿੰਦੇ ਹੋਏ ਉਹਨਾਂ ਹਰਚਰਨ ਸਿੰਘ ਨੇ ਡਾਇਰੈਕਟਰ ਜਨਰਲ ਡੀਐਸਪੀ ਭਰਤੀ ਕੀਤਾ ਸੀ ਅਤੇ ਰਿਟਾਇਰਮੈਂਟ ਵਿੱਚ ਥੋੜ੍ਹਾ ਸਮਾਂ ਰਹਿ ਗਿਆ ਸੀ ਹੁਣ। ਇਹ ਪਟਿਆਲਾ ਰੇਂਜ ਵਿੱਚ ਵੀ ਰਹੇ ਅਤੇ ਸਿੱਟ ਦੇ ਇੰਚਾਰਜ ਵੀ ਰਹੇ। ਇਸ ਤੋਂ ਇਲਾਵਾ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਐਸਐਸਪੀ ਵੀ ਰਹੇ। ਇਹਨਾਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਸੀ, ਨਤੀਜਾ ਜ਼ੀਰੋ, ਕਹਿੰਦੇ ਸੈਟਲਮੈਂਟ ਕਰ ਲਈ। ਅੰਮ੍ਰਿਤਸਰ ਡਿਊਟੀ ਦੌਰਾਨ ਅਫਸਰ ਕਹਿੰਦੇ ਬਹੁਤ ਤੰਗ ਸਨ, ਪਰ ਪਿਓ ਡੀਜੀਪੀ ਹੋਣ ਕਾਰਨ ਚੁੱਪ ਰਹਿੰਦੇ ਸਨ। ਸਾਬਕਾ ਡੀਜੀਪੀ ਮਹਿਲ ਸਿੰਘ ਭੁੱਲਰ ਖੁਦ ਜਦੋਂ ਡੀਆਈਜੀ ਅੰਮ੍ਰਿਤਸਰ ਲੱਗੇ ਰਹੇ ਰੇਂਜ, ਤਾਂ ਇਸ ਨੇ ਪੰਜ ਛੇ ਬੰਦੇ ਜੱਜ ਦੇ ਸਾਹਮਣੇ ਪੇਸ਼ ਕੀਤੇ ਸਨ। ਜੱਜ ਕਹਿੰਦਾ ਸਬੂਤ ਕੋਈ ਨਹੀਂ, ਬੰਦੇ ਬਰੀ ਕਰਤੇ। ਇਹ ਕਹਿੰਦਾ ਜੋ ਮਰਜ਼ੀ ਹੋ ਜੇ, ਬੰਦੇ ਬੰਨ੍ਹਣੇ ਨੇ। ਜੱਜ ਸਾਹਿਬ ਨਾ ਮੰਨਿਆ ਤਾਂ ਉਸ ਦੀ ਸਿਕਿਉਰਿਟੀ ਖੋਹ ਲਈ ਤੇ ਜੱਜ ਸਾਹਿਬ ਨੇ ਭਜਾਈ ਕਾਰ ਤੁਰੰਤ ਚੰਡੀਗੜ੍ਹ। ਹਾਈ ਕੋਰਟ ਦੇ ਚੀਫ ਜਸਟਿਸ ਨੂੰ ਕਹਿੰਦੇ ਕਿ ਮੈਂ ਵਾਪਸ ਨਹੀਂ ਜਾਣਾ ਤਾਂ ਸਮਾਨ ਲੈਣ ਵੀ ਨਹੀਂ ਜਾਣਾ, ਬਦਲੀ ਹਰਿਆਣਾ ਵਿੱਚ ਕਰ ਦਿਓ, ਤੇ ਬਦਲੀ ਕਰਾ ਲਈ। ਡੀਜੀਪੀ ਮਹਿਲ ਸਿੰਘ, ਸਾਬਕਾ ਮਹਿਲ ਸਿੰਘ ਭੁੱਲਰ ਨੇ ਵੀ ਬਹੁਤ ਪੈਸੇ ਬਣਾਏ ਸੀ, ਓਆਰਪੀ ਰੈਂਕ ਰੋੜੀਆਂ ਵਾਂਗ ਵੰਡੇ ਸੀ। ਇਸ ਦਾ ਇੱਕ ਏਜੰਟ ਹੁੰਦਾ ਸੀ ਏਐਸਆਈ ਅਜੈਬ ਸਿੰਘ, 8 ਪੜ੍ਹਿਆ ਸੀ, ਅਜੇ ਵੀ ਜਿਉਂਦਾ ਹੈ। ਇੱਕ ਸੰਗਮ ਪੈਲੇਸ ਵਾਲਾ ਹੁੰਦਾ ਸੀ ਨਾਹਰ ਸਿੰਘ, ਉਸ ਨੂੰ ਭਰਾ ਦੱਸਦਾ ਸੀ। ਇਹਨਾਂ ਰਾਹੀਂ ਬਹੁਤ ਪੈਸਾ ਬਣਾਇਆ ਸੀ। ਕਹਿੰਦੇ ਨੇ ਕਿ ਸਾਬਕਾ ਡੀਜੀਪੀ ਮਹਿਲ ਸਿੰਘ ਭੁੱਲਰ ਦਾ ਰਿਕਾਰਡ ਵੀ ਬਹੁਤ ਸਾਫ਼ ਨਹੀਂ, ਸ਼ਰਾਬੀ, ਕਬਾਬੀ ਅਤੇ ਡਿੱਗਦਾ ਢਹਿੰਦਾ ਰਹਿੰਦਾ ਸੀ। ਆਟੇ ਦੇ ਵਿੱਚ ਲੂਣ ਬਰਾਬਰ ਅਫਸਰ ਨੇ ਜੋ ਇਮਾਨਦਾਰ ਨੇ। ਇੱਕ ਅਫਸਰ ਡੀਜੀਪੀ ਰਿਟਾਇਰ ਹੋਏ ਨੇ ਜਸਵਿੰਦਰ ਸਿੰਘ, ਜੋ ਇੱਕ ਫਲੈਟ ਵਿੱਚ ਰਹਿ ਰਹੇ ਨੇ, ਸਧਾਰਨ ਜੀਵਨ ਜੀ ਰਹੇ ਨੇ। ਉਧਰ ਸੁਮੇਧ ਸੈਣੀ ਵਰਗੇ ਡੀਜੀਪੀ ਰਿਟਾਇਰ ਹੋ ਕੇ 200 ਕਰੋੜ ਦੀ ਕੋਠੀ ਵਿੱਚ ਰਹਿ ਰਿਹਾ ਏ। ਕਿੱਥੇ 1 ਕਰੋੜ ਦਾ ਫਲੈਟ ਤੇ ਕਿੱਥੇ 2 ਕਰੋੜ ਦੀ ਕੋਠੀ, ਕਿੰਨਾ ਫਰਕ, ਕਿੰਨਾ ਅੰਤਰ, ਇਹ ਦੁਨੀਆ ਦੇ ਸਾਹਮਣੇ ਲੋਕ ਵਿਖਾਵਾ ਪੇਸ਼ ਕਰਦੇ ਨੇ। ਕਹਿਣ ਨੂੰ ਪੁਲਿਸ ਅਫਸਰ ਨੇ, ਪਰ ਹੈ ਜਲਾਦ ਨੇ।